ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਿਛਲੇ ਦਿਨੀ ਸਤਾਰਾਂ ਤਰੀਕ ਨੂੰ ਗੁਰਦੁਆਰਾ ਬਾਬਾ ਯਾਦਗਾਰ ਸ਼ਹੀਦਾਂ ਦੇ ਵਿੱਚ ਜਿਹੜੀ ਦਾਨ ਪਾਤਰ ਸੇਵਾ ਸਕੀਮ ਖੁੱਲੀ ਸੀ, ਜਿਹਦੇ ਵਿੱਚ ਆਪਾਂ ਕਹਦੀਏ ਸੌਆਂ ਦੇ ਵਿੱਚ ਲੱਖਾਂ ਦੇ ਇਨਾਮ ਦਿੱਤੇ ਗਏ ਨੇ ਪੁੰਨ ਨਾਲੇ ਫਲੀਆਂ, ਉਹਦੇ ਵਿੱਚੋਂ ਜਿਹੜੇ ਦੋ ਨਾਮ ਆਪਾਂ ਕਹਿ ਦਈਏ ਵੀ ਅਹ, ਇੱਕ ਤਾਂ ਮਿੰਨੀ ਮਿੰਨੀ ਵਾਲੀ ਹੈ ਨਾ ਜੀ ਸਕੂਟਰੀ, ਸਪੈਸ਼ਲ ਮਿੰਨੀ ਵਾਲੀ, ਸਪੈਸ਼ਲ ਮਿੰਨੀ ਜੀ ਤਾਂ ਠੀਕ ਹੈ, ਮੇ ਮੇਨ ਡਰਾ ਚ।
ਸਪੈਸ਼ਲ ਵਾਲੀ, ਸਪੈਸ਼ਲ ਸਪੈਸ਼ਲ ਵਾਲੇ ਵਿੱਚ ਹੈ ਜੀ, ਮੇਨ ਮੇਨ।
ਤੇ ਇੱਧਰ ਇੱਕ ਗੱਡੀ ਥਾਰ ਹੈ ਜੀ, ਅਹ ਥਾਰ ਜਾਂ ਫੋਰ ਬਾਈ ਫੋਰ ਟਰੈਕਟਰ ਅਹ ਅੱਠ ਸੌ ਪਚਵੰਜਾ, ਉਹਨਾਂ ਦੇ ਵਿੱਚੋਂ ਇੱਕ ਇਨਾਮ ਦੇਣਾ ਸੀਗਾ, ਚਾਹੇ ਕੋਈ ਅੱਠ ਸੌ ਪਚਵੰਜਾ ਲੈ ਲੈਂਦਾ, ਚਾਹੇ ਕੋਈ ਥਾਰ ਲੈ ਲੈਂਦਾ। ਤੇ ਉਹ ਵੀ ਪੁੱਛਦੇ ਆਪਾਂ ਅਹ ਵੀ ਕਿਹਦੇ ਕਰਮਾਂ ਦੇ ਵਿੱਚ ਗਈ ਆਉਂ ਤਾਂ ਸਾਰਿਆਂ ਨੂੰ ਮੈਨੂੰ ਲੱਗਦਾ ਤਕਰੀਬਨ ਪਤਾ ਲੱਗ ਹੀ ਗਿਆ। ਤੇ ਅਹ ਸਭ ਤੋਂ ਪਹਿਲਾਂ ਦੱਸੋ ਜੀ ਵੀ ਇਹ ਜਿਹੜੀ ਥਾਰ ਆ ਇਹ ਕਿੱਥੇ ਨਿਕਲੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਥਾਰ ਜੀ ਸਾਡੇ ਪਿੰਡ ਲੌਂਗੋਵਾਲ ਤੇ ਲਾਲੀ ਖਾਨ ਜੀ ਨੇ, ਛੋਟੀ ਜਿਹੀ ਵਰਕਸ਼ਾਪ ਹੈ, ਮਿਹਨਤੀ ਇਨਸਾਨ ਨੇ, ਇਹਨਾਂ ਨੂੰ ਨਿਕਲੀ ਹੈਗੀ, ਜੋ ਕਿ ਸਤਾਰਾਂ ਅਕਤੂਬਰ ਨੂੰ ਸੰਗਤ ਨੂੰ ਪਤਾ ਹੀ ਹੈ, ਗੁਰਦੁਆਰਾ ਯਾਦਗਾਰ ਸ਼ਹੀਦਾਂ ਪੱਤੀ ਪਿੰਡ ਅ, ਦੁਲਟ ਪਿੰਡ ਲੌਂਗੋਵਾਲ ਦਾਨ ਪਾਤਰ ਸੇਵਾ ਸਕੀਮ ਖੁੱਲੀ ਸੀ, ਜਿਹਦੇ ਵਿੱਚੋਂ ਪਹਿਲਾ ਇਨਾਮ ਇਹਨਾਂ ਨੂੰ ਲੱਗਿਆ ਜੀ।
ਹਾਂਜੀ। ਹਾਂਜੀ,
ਅੱਜ ਇਹ ਥਾਰ ਲੈ ਕੇ ਆਪਣੇ ਘਰ ਜਾ ਰਹੇ ਨੇ।
ਠੀਕ ਹੈ ਬਾਈ ਜੀ, ਇੱਕ ਗੱਲ ਹੁਣ ਤੁਹਾਨੂੰ ਪੁੱਛਦੇ ਆ ਨਾ, ਪਹਿਲਾਂ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ ਹਨਾ, ਤੇ ਤੁਹਾਡੇ ਪਰਿਵਾਰ ਨੂੰ ਤੇ ਰਿਸ਼ਤੇਦਾਰਾਂ ਨੂੰ ਵੀ ਵਧਾਈਆਂ, ਕਿਉਂਕਿ ਹੁਣ ਰਿਸ਼ਤੇਦਾਰੀਆਂ 'ਚ ਵੀ ਜਾਣਾ, ਉਹਨਾਂ ਨੇ ਵੀ ਨਾਲ ਆਉਣਾ ਜਾਣਾ ਹਨਾ।
ਹਾਂਜੀ ਹਾਂਜੀ ਸਰ, ਹਾਂਜੀ ਸਰ, ਹਾਂਜੀ ਹਾਂਜੀ
ਤੇ ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਸੀਂ ਕੰਮ ਕੀ ਕਰਦੇ ਹੋ ਤੇ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੋ ਜੀ?
ਹਾਂਜੀ। ਮੈਂ ਵੀਰੇ ਵੈਲਡਿੰਗ ਦਾ ਕੰਮ ਕਰਦਾ ਗਾ।
ਥੋੜੇ ਉੱਚੀ ਬੋਲੋ ਜੀ। ਵੈਲਡਿੰਗ ਦਾ?
ਹਾਂਜੀ ਵੀਰੇ।
ਠੀਕ ਹੈ, ਮਤਲਬ ਵਰਕਸ਼ਾਪ ਆਪਣੀ।
ਤੇ ਤੇ ਅਸੀਂ ਛੇ ਮੈਂਬਰ ਆ ਘਰ ਦੇ।
ਛੇ ਮੈਂਬਰ ਹੋ, ਠੀਕ ਹੈ, ਮਤਲਬ ਪਰਿਵਾਰ ਦੇ ਵਿੱਚ ਛੇ ਮੈਂਬਰ ਹੋ ਤੇ ਜਿਹੜੀ ਥਾਰ ਤੁਹਾਨੂੰ ਨਿਕਲੀ ਆ, ਸਾਰੇ ਪਰਿਵਾਰ ਨੂੰ ਫੁੱਲ ਖੁਸ਼ੀ ਆ?
ਹਾਂਜੀ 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 ਪੂਰੀ।
ਠੀਕ ਹੈ। ਤੇ ਇੱਕ ਐਂ ਵੀ ਹੁੰਦਾ ਨਾ, ਅਹ ਪਹਿਲਾਂ ਕੋਈ ਸ਼ੱਕ ਜਾ ਹੁੰਦਾ ਸੀ ਵੀ ਯਾਰ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਇਹ ਵੀ ਉਹ ਕਰੀ ਜਾਂਦੇ ਨੇ ਨਾ, ਟਰ- ਨਾਮ ਕੱਢੀ ਜਾਂਦੇ ਨੇ, ਉਧਰੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਜਾਂਦੀ ਹੈ, ਵੀ ਪਤਾ ਨਹੀਂ ਕੀ ਕਰਦੇ ਨੇ।
ਨਹੀਂ ਨਹੀਂ, ਅਸੀਂ ਪਿਛਲੇ ਸਾਲ ਜਦੋਂ ਪਹਿਲਾਂ ਕੱਢੇ ਸੀ ਡਰਾ ਇਹਨਾਂ ਨੇ, ਉਦੋਂ ਵੀ ਪਾਈ ਸੀਗੀਆਂ, ਤੇ ਇਸ ਵਾਰ ਪਾਈ ਆ, ਸਾਨੂੰ ਐ ਨਹੀਂ ਸੀ ਪਤਾ ਵੀ ਅੱਜ ਨਿਕਲੂਗਾ, ਅਸੀਂ ਕੰਮ ਕਰੀ ਜਾਂਦੇ ਸੀਗੇ ਦੁਕਾਨ ਤੇ।
ਹਾਂ ਹੂੰ ਹੂੰ ਠੀਕ ਹੈ ਬਾਈ, ਓਕੇ ਕੰਮ।
ਹਾਂ, ਜਮਾ ਓਕੇ ਜੀ।
ਸੰਗਤ ਜੀ, ਅਹ ਇੱਕ ਚੀਜ਼ ਹੋਰ ਦੱਸ ਦਈਏ, ਪਹਿਲਾਂ ਵਾਲੇ ਜਿਹੜੇ ਦਾਨ ਪੱਤਰ ਸੇਵਾ ਸਕੀਮ ਖੁੱਲੀਆਂ ਸੀ ਗੁਰਦੁਆਰਾ ਸਾਹਿਬ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਲੌਂਗੋਵਾਲ ਦੇ ਵਿੱਚ ਨਾਮ ਘੱਟ ਸੀਗੇ, ਹੈ ਨਹੀਂ ਸੀ ਕੋਈ, ਇੱਕ ਵੀ ਨਹੀਂ ਸੀ ਮੇਰੇ ਹਿਸਾਬ ਨਾਲ।
ਹੈ ਨਹੀਂ ਜੀ।
ਤੇ ਜਿਹੜਾ ਇਸ ਵਾਰੀ ਖੁੱਲਿਆ, ਤੇ ਇਸ ਵਾਰੀ ਮੈਨੂੰ ਲੱਗਦਾ ਕਈ ਨਾਮ ਪਿੰਡ ਦੇ ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਲੱਗ ਗਏ।
ਹਾਂਜੀ,
ਨਮੋਲ ਅਹ, ਦੀ ਪਰਚੀ ਪੜੀ ਸੀ ਇੱਕ ਮੈਂ, ਮੈਨੂੰ ਉੱਭਾਵਾਲ ਹੋ ਗਿਆ।
ਉੱਭਾਵਾਲ ਜੀ ਸਾਈਕਲ।
ਤੇ ਬਾਕੀ ਆਹ ਸਕੂਟਰੀ ਵਾਲੇ ਵੀਰਾਂ ਨੂੰ ਪੁੱਛਦੇ ਆ ਵੀ ਕਿਹੜਾ ਪਿੰਡ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ?
ਠੀਕ ਆ ਬਾਈ ਜੀ। ਹਾਂਜੀ, ਬਹੁਤ।
ਕਿਹੜਾ ਪਿੰਡ ਆ ਬਾਈ ਜੀ?
ਆਪਣਾ ਪਿੰਡ ਬਿੰਜਲ ਆ ਵੀਰੇ, ਇਹ ਰਾਏਕੋਟ ਕੋਲੇ ਪੈ ਜਾਂਦਾ ਜੀ।
ਬਿੰਜਲਾ।
ਹਾਂਜੀ ਹਾਂਜੀ ਹਾਂਜੀ, ਆਪਾਂ ਹੀ ਗੱਲ ਕਰੀ ਸੀਗੀ।
ਪਰਸੋਂ ਫੋਨ ਤੇ ਤੁਸੀਂ ਗੱਲ ਕਰੀ ਸੀ? ਕੱਲ ਸੀ ਕਿ ਪਰਸੋਂ ਸੀ?
ਪਰਸੋਂ ਸੀਗਾ ਜੀ, ਪਰਸੋਂ ਸੀਗਾ ਜੀ।
ਪਰਸੋਂ ਸੀ, ਠੀਕ ਹੈ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਬਾਈ ਦਾ ਬਿੰਜਲ ਪਿੰਡ ਆ। ਤੇ ਬਾਈ ਕਿਵੇਂ ਲੱਗਿਆ ਕੰਮ, ਸੱਚ ਦੱਸਿਓ।
ਜੀ ਕੰਮ ਵੀਰੇ ਬਹੁਤ ਵਧੀਆ ਲੱਗਿਆ ਸਾਨੂੰ, ਜਿੱਦਾਂ ਕਿਹਾ ਉਦਾਂ ਹੀ ਚੀਜ਼ ਮਿਲੀ ਹੈ ਜੀ, ਉਦਾਂ ਹੀ ਚੀਜ਼ ਮਿਲੀ ਹੈ ਜੀ।
ਉਦਾਂ ਹੀ ਚੀਜ਼ ਮਿਲੀ, ਜੈਨੂਅਨ ਲੱਗਿਆ ਜਮਾ?
ਜੈਨੂਅਨ ਹੈ, ਜੈਨੂਅਨ।
ਤੇ ਬਾਕੀ ਸੱਚਾਈ ਹੈਗੀ ਕੰਮ 'ਚ, ਕਮੇਟੀ ਤੇ ਯਕੀਨ ਹੈ?
ਹਾਂਜੀ ਹਾਂਜੀ ਹਾਂਜੀ, ਪੂਰੀ ਸਚਾਈ ਹੈ ਜੀ, ਪੂਰਾ ਯਕੀਨ ਹੈ ਜੀ, ਪੂਰਾ ਸੌ ਪਰਸੈਂਟ ਜੀ।
ਠੀਕ ਆ। ਹੁਣ ਜੇ ਕੋਈ ਦਾਨ ਪੱਤਰ ਅੱਗੇ ਸੇਵਾ ਅਹ, ਲੱਗੀ ਇੱਥੇ ਆਪਣੀ ਸੰਗਤ ਦੇ ਲਾਇਕ, ਤਾਂ ਤੁਸੀਂ ਕਰੋਗੇ?
ਹਾਂਜੀ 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 ਹਾਂਜੀ, ਜ਼ਰੂਰ ਕਰਾਂਗੇ ਜੀ। ਹਾਂਜੀ।
ਠੀਕ ਹੈ। ਲਓ ਜੀ ਸੰਗਤ ਜੀ, ਇਕੱਤੀ ਮੈਂਬਰੀ ਕਮੇਟੀ ਹੈ ਨਾ ਜੀ?
ਇਕੱਤੀ ਮੈਂਬਰੀ ਕਮੇਟੀ ਹੈ, ਕਮੇਟੀ ਦੇ ਵਿੱਚੋਂ ਇੱਕ ਵੀ ਮੈਂਬਰ ਨੇ, ਪਰਿਵਾਰਕ ਨੇ ਵੀ ਤੇ ਰਿਸ਼ਤੇਦਾਰਾਂ ਨੂੰ ਵੀ ਨਹੀਂ ਇਹਨਾਂ ਨੇ ਕੋਈ ਪਰਚੀ ਪਾਉਣ ਦਿੱਤੀ ਮੈਨੂੰ ਲੱਗਦਾ। ਤੇ ਬਹੁਤ ਹੀ ਵਧੀਆ ਕੰਮ ਆ ਤੇ ਪ੍ਰਮਾਤਮਾ ਤੇ ਤੁਹਾਡੀ ਸੰਗਤ ਦੀ ਮਿਹਰ ਦੇ ਨਾਲ ਜਿਹੜਾ ਇਹ ਕੰਮ ਅਹ, ਨੇਪਰੇ ਚੜਨ ਦੇ ਨਜ਼ਦੀਕ ਚਲਾ ਗਿਆ। ਪ੍ਰਮਾਤਮਾ ਅਹ, ਭਲੀ ਕਰੇ, ਕਿਉਂਕਿ ਦਰਬਾਰ ਸਾਹਿਬ ਦੀ ਇਮਾਰਤ ਦਾ ਜਿਹੜਾ ਕੰਮ ਆ ਉਹ ਅਧੂਰਾ ਪਿਆ ਹਜੇ ਵੀ, ਮੈਨੂੰ ਲੱਗਦਾ ਹੈ ਬਹੁਤ ਲੋੜ ਆ ਨਜਾਇਜ਼, ਹਨਾ ਜੀ?